ਬੰਦੇ ਹੁੰਦੇ ਜੀ ਵੱਡੇ ਤੋਂ ਵੱਡਾ ਸਦਮਾ ਜਰ ਜਾਂਦੇ। ਅਸੀਂ ਯੂਪੀ ਗਏ ਤੇ ਉੱਥੇ ਇੱਕ ਸਰਦਾਰ ਸਾਹਿਬ ਸਾਨੂੰ ਮਿਲੇ, ਉਹਨਾਂ ਦੀ ਜ਼ਮੀਨ ਵੀ ਸੀ ਤੇ ਹੋਟਲ ਵੀ ਸੀ ਆਪਣਾ। ਉਹ ਕਹਿੰਦੇ ਜੀ ਮੈਂ ਨਾ ਸਵੇਰੇ ਸਾਢੇ ਚਾਰ ਪੰਜ ਵਜੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਜਾਂਦਾ ਸੀ ਤੇ ਮੇਰੇ ਤੇ ਕਿਸੇ ਨੇ ਪਿੱਛੋਂ ਹਮਲਾ ਕਰ ਦਿੱਤਾ, ਰਾੜ ਮਾਰੀ ਮੇਰੇ ਸਰੀਏ ਦੀ, ਮੈਂ ਜ਼ਮੀਨ ਤੇ ਜਾ ਡਿੱਗਾ ਤੇ ਡਿੱਗਦਿਆਂ ਡਿੱਗਦਿਆਂ ਮੈਂ ਬੰਦੇ ਦਾ ਫੇਸ ਵੇਖ ਲਿਆ। ਡਿੱਗਦਿਆਂ ਡਿੱਗਦਿਆਂ ਕਹਿੰਦਾ ਮੈਨੂੰ ਹਸਪੀਟਲ ਚੱਕ ਕੇ ਲੈ ਗਏ, ਪੁਲਿਸ ਆਈ, ਮੇਰੇ ਬੱਚੇ, ਕਹਿੰਦਾ ਮੇਰੇ ਦੋ ਬੇਟੇ ਨੇ, ਮੈਨੂੰ ਪੁਲਿਸ ਵੀ ਪੁੱਛੇ ਜੀ ਕੀ ਹੋਇਆ। ਆਂਦਾ ਉੱਥੇ ਮੈਂ ਲੰਮੇ ਪਿਆ ਬੈੱਡ ਤੇ ਇੱਕ ਗੱਲ ਸੋਚੀ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਦੱਸ ਦਿੱਤਾ ਕਿ ਮੇਰੇ ਤੇ ਹਮਲਾ ਕਿਹਨੇ ਕੀਤਾ, ਮੇਰੇ ਬੱਚਿਆਂ ਨੇ ਉਹ ਬੰਦਾ ਮਾਰ ਦੇਣਾ, ਉਹ ਮਰੂਗਾ, ਮੇਰੇ ਬੱਚੇ ਜੇਲ੍ਹ ਜਾਣਗੇ, ਮੇਰੇ ਨਿੱਕੇ ਨਿੱਕੇ ਪੁੱਤ ਪੋਤਰੇ ਰੁਲ ਜਾਣਗੇ। ਵੇਖੋ ਜਰਨ ਸ਼ਕਤੀ ਕਿੱਡੀ ਵੱਡੀ ਬੰਦੇ ਦੀ। ਜੋੜ ਘਟਾਓ ਕੀਤਾ ਬੈੱਡ ਤੇ ਲੰਮੇ ਪਏ ਨੂੰ, ਤੇ ਬੱਚੇ ਉਹਦੇ ਜਿਹੜੇ ਜਵਾਨ ਛੇ ਛੇ ਫੁੱਟ ਤੋਂ ਉੱਚੇ ਸੀ ਉਹ। ਅਸੀਂ ਜਦੋਂ ਉਹਦੇ ਕੋਲ ਗਏ, ਉਹ ਕਹਿੰਦਾ ਮੈਂ ਜੋੜ ਘਟਾਓ ਕੀਤਾ, ਪੁਲਿਸ ਵਾਲੇ ਪੁੱਛਦੇ ਕੀ ਹੋਇਆ, ਆਂਦਾ ਮੈਂ ਕਿਹਾ ਗੱਡੀ ਤੇਜ਼ ਆਉਂਦੀ ਸੀ, ਟੱਕਰ ਮਾਰ ਕੇ ਮੈਨੂੰ ਸੁੱਟ ਗਈ। ਆਂਦਾ ਡਾਕਟਰ ਨੇ ਮੇਰਾ ਇਲਾਜ ਕੀਤਾ ਤੇ ਡਾਕਟਰ ਕਹਿੰਦਾ ਵੀ ਇਹ ਗੱਡੀ ਦੀ ਟੱਕਰ ਨਹੀਂ ਹੈਗੀ, ਗੱਡੀ ਦੀ ਟੱਕਰ ਇੱਥੋਂ ਵੱਜੂਗੀ, ਇੱਥੋਂ ਵੱਜੂਗੀ, ਸਰੀਆ ਸਿਰ 'ਚ ਵੱਜਾ। ਬੰਦਾ ਆਪਣੇ ਗੱਲ ਉਹ ਆਂਦਾ ਭਾਈ ਸਾਹਿਬ, ਜਦੋਂ ਅਸੀਂ ਗਏ ਯੂਪੀ, ਉਹ ਕਹਿੰਦਾ ਭਾਈ ਸਾਹਿਬ ਮੈਨੂੰ ਉਸ ਬੰਦੇ ਦਾ ਚਿਹਰਾ ਅਜੇ ਵੀ ਚੇਤੇ ਆ ਤੇ ਉਹ ਗੁਰਦੁਆਰੇ ਅੱਜ ਵੀ ਆਉਂਦਾ ਵਾ। ਆਂਦਾ ਇਹ ਰਾਜ ਮੇਰੇ ਨਾਲ ਹੀ ਜਾਊਗਾ ਨਾਲ, ਨਾ ਮੇਰੇ ਬੱਚਿਆਂ ਨੂੰ ਪਤਾ ਤੇ ਸਾਨੂੰ ਵੀ ਨਹੀਂ ਪਤਾ, ਸਾਨੂੰ ਉਹਨੇ ਘਟਨਾ ਹੀ ਦੱਸੀ ਆ ਨਾ, ਪਰ ਇਸ ਵਾਰ ਬੰਦਾ ਕਿਹੜਾ। ਆਂਦਾ ਮੇਰੇ ਨਾਲ ਜਦੋਂ ਮੈਂ ਸੜਾਂਗਾ ਰਾਜ ਨਾਲ ਸੜੇਗਾ। ਮੈਂ ਆਪਣੇ ਬੱਚਿਆਂ ਨੂੰ ਨਹੀਂ ਦੱਸਿਆ ਕਿ ਉਹ ਬੰਦਾ ਕਿਹੜਾ ਜਿਹਨੇ ਮੇਰੇ ਤੇ ਹਮਲਾ ਕੀਤਾ। ਕਹਿੰਦਾ ਬੰਦਾ ਅੰਦਰੋਂ ਦੁਸ਼ਮਣੀ ਮਾਰ ਗਿਆ, ਸਿਰ ਸੁੱਟ ਕੇ ਮੇਰੇ ਅੱਗੇ, ਜਦੋਂ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਣਾ ਨਾ, ਉਹ ਮੇਰੇ ਨਾਲ ਅੱਖ ਨਹੀਂ ਮਿਲਾ ਪਾਉਂਦਾ। ਯਾਰ ਕਿੱਡਾ ਸਰਦਾਰ ਜਿਗਰੇ ਵਾਲਾ, ਜੇ ਇੱਕ ਵਾਰ ਆਪਣੇ ਬੱਚਿਆਂ ਨੂੰ ਘਰ ਦਾ ਕੇ ਦਾ ਉਹਦੇ ਬੱਚੇ ਨੂੰ ਦੁਫਾੜ ਕਰ ਸਕਦੇ ਸੀ, ਉਹਦੇ ਬੱਚੇ ਏਡੇ ਤਗੜੇ ਸੀ, ਪਰ ਬੰਦੇ ਨੇ ਜਰ ਕੇ ਭਲਾ ਕਿਹਦਾ ਕੀਤਾ ਜੀ? ਆਪਣਾ, ਆਪਣੇ ਪਰਿਵਾਰ ਦਾ, ਆਪਣੇ ਬੱਚੇ ਸੋਚ ਲਏ ਉਹਨੇ, ਆਪਣੇ ਪੋਤਰੇ ਪੋਤਰਿਆਂ ਬਾਰੇ ਸੋਚ ਲਿਆ ਵੀ ਮੇਰੀਆਂ ਨੋਹਾਂ ਜੇ ਵੀਹ ਵੀਹ ਸਾਲ ਦੀ ਵੀ ਸਜ਼ਾ ਹੋ ਗਈ ਤੇ ਬੱਚਿਆਂ ਦਾ ਭਵਿੱਖ ਗਿਆ।